ਸਾਰੇ ਸ਼ਹਿਰ ਦੀ ਤਰ੍ਹਾਂ ਪ੍ਰਤਾਪ ਨਗਰ ਦੇ ਵਿੱਚ ਵੀ ਸੜਕ ਉੱਪਰ ਗੰਦਗੀ ਦੇ ਢੇਰ ਲੱਗੇ ਹੋਏ ਹਨ, ਜਿਨ੍ਹਾਂ ਤੋਂ ਲੋਕ ਬਹੁਤ ਪਰੇਸ਼ਾਨ ਹਨ। ਪ੍ਰਤਾਪ ਨਗਰ ਦੇ ਲੋਕਾਂ ਨੇ ਕਿਹਾ ਕਿ ਉਹ ਬੁਨਿਆਦੀ ਸਹੂਲਤਾਂ ਨੂੰ ਲੈ ਕੇ ਆਪਣੇ ਪਿੰਡ ਤੋਂ ਅੰਮ੍ਰਿਤਸਰ ਆ ਕੇ ਜਗ੍ਹਾ ਖਰੀਦ ਕੇ ਰਹਿਣ ਬਸੇਰਾ ਕਰ ਰਹੇ ਸਨ, ਪਰ ਇੱਥੋਂ ਦੀ ਗੰਦਗੀ, ਬਦਬੂ ਤੇ ਹੋਰ ਬੁਨਿਆਦੀ ਮੁਸ਼ਕਲਾਂ ਨੂੰ ਲੈ ਕੇ ਉਹਨਾਂ ਦਾ ਦਿਲ ਕਰਦਾ ਹੈ ਕਿ ਦੁਬਾਰਾ ਪਿੰਡ ਚਲੇ ਜਾਣ। ਫਿਰ ਵੀ ਉਹਨਾਂ ਨੇ ਕਿਹਾ ਕਿ ਅੰਮ੍ਰਿਤਸਰ ਸਿਟੀ ਸਮਾਰਟ ਸਿਟੀ ਬਣਨਾ ਚਾਹੀਦਾ ਹੈ, ਕਿਉਂਕਿ ਇਹ ਇੱਕ ਪਵਿੱਤਰ ਤੇ ਇਤਿਹਾਸਿਕ ਸ਼ਹਿਰ ਹੈ ਤੇ ਦੁਨੀਆ ਦੇ ਕੋਨੇ-ਕੋਨੇ ਤੋਂ ਲੋਕ ਇੱਥੇ ਆ ਕੇ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੁੰਦੇ ਹਨ। ਇਸ ਲਈ ਇਸ ਸ਼ਹਿਰ ਨੂੰ ਬਿਲਕੁਲ ਸਾਫ਼ ਸੁਥਰਾ ਰੱਖਣਾ ਸਾਡਾ ਤੇ ਸਰਕਾਰ ਦਾ ਫਰਜ਼ ਹੈ।
ਇਹ ਪ੍ਰਤਾਪ ਨਗਰ ਹੈ ਜੀ, ਮੇਨ ਬਾਜ਼ਾਰ।
ਇਹ ਗੰਦਗੀ ਦਾ ਢੇਰ ਕਿ- ਕਿੰਨੇ ਚਿਰ ਤੋਂ ਲੱਗਾ ਇੱਥੇ?
ਇੱਥੇ ਘੱਟੋ ਘੱਟ ਦਸ ਸਾਲ ਤੋਂ ਗੰਦਗੀ ਦਾ ਢੇਰ ਲੱਗਾ ਹੋਇਆ।
ਦਸ ਸਾਲ ਤੋਂ ਗੰਦਗੀ ਦਾ ਢੇਰ, ਕਦੀ ਕਿਸੇ ਨੇ ਕੋਈ ਫਰਿਆਦ ਕੀਤੀ ਕਿਸੇ ਅੱਗੇ?
ਬਥੇਰੀ ਫਰਿਆਦ ਕੀਤੀ ਆ, ਬੜੀਆਂ ਫੋਟੋਆਂ ਲਾਈਆਂ ਵਾ।
ਦੇਖੋ ਜੀ, ਪਹਿਲੀ ਗੱਲ ਤੇ ਇਹ ਆ ਵੀ ਚਲੋ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਸਮਾਰਟ ਸਿਟੀ ਚਲੋ ਬਣਨਾ ਤੇ ਚਾਹੀਦਾ, ਜ਼ਰੂਰਤ ਹੈ ਸਾਡੇ ਸ਼ਹਿਰ ਦੀ, ਇਤਿਹਾਸਕ ਸ਼ਹਿਰ ਆ, ਬਣਨਾ ਚਾਹੀਦਾ। ਪਰ ਇੱਥੇ ਸਫਾਈ ਦਾ ਇੰਨਾ ਕੁ ਮੰਦਾ ਹਾਲ ਆ ਸ਼ਹਿਰ ਦੇ ਵਿੱਚ ਵੀ ਤੇ ਆ ਗਲੀਆਂ ਬਾਜ਼ਾਰਾਂ ਦੇ ਵਿੱਚ ਵੀ। ਇਹ ਤੁਸੀਂ ਵੇਖ ਸਕਦੇ ਹੋ, ਬਾਜ਼ਾਰ ਦੇ ਵਿੱਚ ਕੂੜੇ ਦੇ ਵੱਡੇ ਵੱਡੇ ਢੇਰ ਬਹੁਤ ਲੱਗੇ ਨਜ਼ਰ ਆਉਣਗੇ ਤੁਹਾਨੂੰ। ਜਿੱਥੇ ਮਰਜ਼ੀ ਵੇਖ ਲਓ, ਜਿਹੜੇ ਮਰਜ਼ੀ ਬਾਜ਼ਾਰ ਦੇ ਵਿੱਚ ਵੇਖ ਲਓ, ਬਹੁਤ ਵੱਡੇ ਵੱਡੇ ਢੇਰ ਜਿਹੜੇ ਲੱਗੇ ਨਜ਼ਰ ਆਉਂਦੇ ਆ। ਬਿਮਾਰੀਆਂ ਫੈਲਣ ਡਈਆਂ। ਕੋਈ ਇੱਥੇ ਕੋਈ ਨਾ ਤੇ ਕੋਈ ਸਰਕਾਰੀ ਬੰਦਾ ਆਉਂਦਾ, ਕਾਰਪੋਰੇਸ਼ਨ ਦਾ ਕੋਈ ਬੰਦਾ ਨਹੀਂ ਆਉਂਦਾ। ਇਹਨੂੰ ਚੁੱਕਣ ਚੁਕਾਉਣ ਵਾਲਾ ਵੀ ਪਤਾ ਨਹੀਂ ਕਿੰਨੇ ਦਿਨਾਂ ਬਾਅਦ ਗੱਡੀ ਆਉਂਦੀ ਆ, ਉਹਦੀ ਚੁੱਕ ਕਦੀ ਚੁੱਕ ਲੈਂਦੀ, ਕਦੀ ਨਹੀਂ ਚੁੱਕਦੀ। ਉਹ ਵੀ ਆ ਵੀ ਜੇ ਕਿਸੇ ਨੂੰ ਕੁਝ ਦੇ ਦਈਏ ਚਾਹ ਪਾਣੀ ਤੇ ਫਿਰ ਚੁੱਕਦੇ, ਉੱਦਾਂ ਨਹੀਂ ਚੁੱਕਦੇ। ਅਤੇ ਦੂਸਰਾ ਇਹ ਆ ਵੀ ਕੋਈ ਵੀ ਇੱਥੇ ਸਰਕਾਰ ਦਾ ਕੋਈ ਕਾਉਂਸਲਰ, ਕੋਈ ਕਿਸੇ ਕਿਸੇ ਦਾ ਕੋਈ ਇੱਥੇ ਗੇੜਾ ਨਹੀਂ। ਈਵਨ ਵੀ ਇੱਥੇ ਦੇ ਐਮ ਐਲ ਏ ਸਾਹਿਬ ਵੀ ਕਦੀ ਇਸ ਗਲੀ ਥਾਣੀ ਲੰਘੇ ਹੀ ਨਹੀਂ, ਇਸ ਬਾਜ਼ਾਰ 'ਚ ਜਿਉਂ ਦੇ ਬਣੇ ਕਦੀ ਆਏ ਨਹੀਂ।
ਪੂਰਬੀ।
ਇਹ ਪੂਰਬੀ ਹਲਕਾ ਪੈਂਦਾ ਜੀ।
ਜੀਵਨ ਜੋਤ ਕੌਰ।
ਤੇ ਜੀਵਨ ਜੋਤ ਕੌਰ ਉਹਨਾਂ ਇੱਥੋਂ ਦੇ ਐਮ ਐਲ ਏ ਆ। ਤੇ ਅਸੀਂ ਤੇ ਬੜਾ ਕੁਛ ਸ਼ਿਕਾਇਤ ਵੀ ਕੀਤੀ, ਸਭ ਕੁਛ ਕੀਤਾ ਵਾ, ਪਰ ਇੱਥੇ ਕੋਈ ਹਾਲ ਨਹੀਂ। ਕੂੜੇ ਦੇ ਬੜੇ ਬੜੇ ਢੇਰ ਜਿਹੜੇ ਆ ਬਾਜ਼ਾਰਾਂ 'ਚ ਆਮ ਵੇਖੇ ਜਾਂਦੇ ਆ। ਇੱਕ ਮੀਂਹ ਪਿਆ, ਬਿਮਾਰੀਆਂ ਫੈਲਣ ਡਈਆਂ, ਲੋਕਾਂ ਨੂੰ ਦਾ ਹਾਲ ਬਹੁਤ ਮੰਦਾ ਹੋਇਆ ਇੱਥੇ। ਇੱਥੇ ਜੀਣਾ ਹਰਾਮ ਹੋਇਆ ਪਿਆ ਲੋਕਾਂ ਦਾ। ਇੱਥੇ ਇੰਨੀ ਇੰਨਾ ਕਿ ਆ ਵੀ ਅਸੀਂ ਕੋਸ਼ਿਸ਼ ਕਰਨ ਡਏ ਆ ਵੀ ਇੱਥੋਂ ਵੇਚ ਕੇ ਕਿਤੇ ਹੋਰ ਜਾ ਕੇ ਲੈ ਚੱਲ ਜਾਈਏ, ਲੈ ਜਾਈਏ। ਇਹਦੇ ਨਾਲੋਂ ਤੇ ਪਿੰਡਾਂ 'ਚ ਰਹਿਣਾ ਚੰਗਾ।
ਹਲਕਾ ਪੂਰਬੀ ਪ੍ਰਤਾਪ ਨਗਰ ਦੇ ਵਿੱਚ ਕੂੜਾ ਕਰਕਟ ਤੇ ਗੰਦਗੀ ਦਾ ਇੰਨਾ ਬੁਰਾ ਹਾਲ ਹੈ। ਮੇਰੇ ਲਾਗੇ ਸਰਦਾਰ ਜੀ ਦਾ ਕਹਿਣਾ ਹੈ ਕਿ ਉਹ ਪਿੰਡ ਛੱਡ ਕੇ ਸ਼ਹਿਰ ਆਏ ਹਨ ਤੇ ਗੰਦਗੀ ਤੇ ਕੂੜਾ ਕਰਕਟ ਵੇਖ ਕੇ ਉਹਨਾਂ ਦਾ ਦਿਲ ਕਰਦਾ ਹੈ ਕਿ ਉਹ ਦੁਬਾਰਾ ਪਿੰਡ ਜਾ ਕੇ ਵਸਣ। ਇਹਨਾਂ ਦਾ ਕਹਿਣਾ ਹੈ ਵੀ ਉਹ ਅੰਮ੍ਰਿਤਸਰ ਸਿਟੀ ਨੂੰ ਸਮਾਰਟ ਸਿਟੀ ਬਣਾਉਣ ਦਾ ਸਵਾਗਤ ਕਰਦੇ ਹਨ, ਕਿਉਂਕਿ ਇਹ ਇੱਕ ਗੁਰੂ ਨਗਰੀ ਸਾਡੀ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਇਹਦਾ ਅਸੀਂ ਸਵਾਗਤ ਕਰਦੇ ਹਾਂ। ਪਰ ਅੰਮ੍ਰਿਤਸਰ ਸਮਾਰਟ ਸਿਟੀ ਤਾਂ ਹੀ ਬਣ ਸਕਦਾ ਹੈ ਜੇਕਰ ਸਾਡਾ ਪ੍ਰਸ਼ਾਸਨ ਸਾਨੂੰ ਸੁੱਖ ਸਹੂਲਤਾਂ ਦੇ ਨਾਲ ਨਾਲ ਗੰਦਗੀ ਨੂੰ ਰਹਿਤ ਕਰੇ ਤੇ ਹੋਰ ਮੁਸ਼ਕਲਾਂ ਦਾ ਦੂਰ ਕਰੇ, ਸੀਵਰੇਜ ਦਾ ਪ੍ਰਬੰਧ ਹੋਵੇ ਵਧੀਆ ਤੇ ਗੰਦਗੀ ਤੇ ਬਿਲਕੁਲ ਨਹੀਂ ਹੋਣੀ ਚਾਹੀਦੀ। ਇਸ ਕਰਕੇ ਤਾਂ ਫਿਰ ਅਸੀਂ ਅੰਮ੍ਰਿਤਸਰ ਸਿਟੀ ਨੂੰ ਸਮਾਰਟ ਸਿਟੀ ਵੇਖ ਸਕਦੇ ਹਾਂ। ਖਬਰਨਾਮਾ Amritsar Fastway ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।